ਪਾਕਿਸਤਾਨੀ ਗਾਇਕ ਨੁਸਰਤ ਫਤਿਹ ਅਲੀ ਖਾਨ ਨੇ ਸੱਚ ਹੀ ਕਿਹਾ ਕਿ ਅਜੇ ਲੱਥਾ ਨਹੀਂ ਓ ਅੱਖੀਆਂ ਦਾ ਚਾਅ, ਥੋੜ੍ਹੀ ਦੇਰ ਹੋਰ ਠਹਿਰ ਜਾ। ਇਹ ਸਤਰਾਂ ਨਗਰ ਪੰਚਾਇਤ ਸ਼ਾਹਕੋਟ ਦੀ ਨਵੀਂ ਬਣੀ ਕਮੇਟੀ ਤੇ ਸਾਫ਼ ਢੁਕਦੀਆਂ ਹਨ। ਨਗਰ ਪੰਚਾਇਤ ਵੱਲੋਂ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦੇ ਦਾਅਵੇ ਤਾਂ ਕੀਤੇ ਜਾ ਰਹੇ ਹਨ, ਪਰ ਨਗਰ ਪੰਚਾਇਤ ਸ਼ਾਹਕੋਟ ਦੇ ਅਧਿਕਾਰੀਆਂ ਅਤੇ ਮੁਲਾਜ਼ਮਾਂ ਦੀ ਢਿੱਲੀ ਕਾਰਗੁਜ਼ਾਰੀ ਕਾਰਨ ਲੋਕਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸ਼ਹਿਰ ਵਿੱਚ ਸਫਾਈ ਦੇ ਮਾੜੇ ਹਾਲਾਤਾਂ ਕਾਰਨ ਜਗ੍ਹਾ ਜਗ੍ਹਾ ਗੰਦਗੀ ਫੈਲੀ ਹੋਈ ਹੈ, ਜਿਸ ਕਾਰਨ ਭਿਆਨਕ ਬਿਮਾਰੀਆਂ ਫੈਲਣ ਦਾ ਡਰ ਹੈ, ਪਰ ਨਗਰ ਪੰਚਾਇਤ ਦੇ ਅਧਿਕਾਰੀ ਅਤੇ ਮੁਲਾਜ਼ਮ ਇਸ ਪਾਸੇ ਧਿਆਨ ਤੱਕ ਨਹੀਂ ਦੇ ਰਹੇ। ਸ਼ਹਿਰ ਵਿੱਚ ਸੀਵਰੇਜ ਦੇ ਪਾਈਪ ਬੰਦ ਹੋਣ ਕਾਰਨ ਪਾਣੀ ਸੀਵਰੇਜ ਦੀਆਂ ਹੋਦੀਆਂ ਵਿੱਚੋਂ ਓਵਰਫਲੋ ਹੋ ਕੇ ਗਲੀਆਂ ਅਤੇ ਸੜਕਾਂ ਵਿੱਚ ਆਮ ਘੁੰਮ ਰਿਹਾ ਹੈ, ਜਿਸ ਕਾਰਨ ਲੋਕਾਂ ਨੂੰ ਗੰਦੇ ਪਾਣੀ ਵਿੱਚੋਂ ਲੰਘਣਾ ਪੈ ਰਿਹਾ। ਜਿਸ ਦੀ ਤਾਜ਼ਾ ਮਿਸਾਲ ਉਸ ਸਮੇਂ ਸਾਹਮਣੇ ਆਈ ਜਦ ਸ਼ਾਹਕੋਟ ਦੇ ਵਾਰਡ ਨੰਬਰ 4 ਦਾ ਦੌਰਾ ਕੀਤਾ ਗਿਆ ਤਾਂ ਦੇਖਿਆ ਕਿ ਗੁਰਦੁਆਰਾ ਰੋਡ ਤੋਂ ਪਿੱਪਲ ਵਾਲੀ ਗਲੀ ਨੇ ਛੱਪੜ ਦਾ ਰੂਪ ਧਾਰਨ ਕੀਤਾ ਹੋਇਆ ਹੈ। ਮੁਹੱਲਾ ਨਿਵਾਸੀਆਂ ਨੇ ਦੱਸਿਆ ਕਿ ਨਗਰ ਪੰਚਾਇਤ ਵੱਲੋਂ ਸਾਡੇ ਵਾਰਡ ਵਿੱਚ ਬਿਲਕੁਲ ਵੀ ਸਫਾਈ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਕਾਰਨ ਗਲੀਆਂ ਵਿੱਚ ਜਿੱਥੇ ਗੰਦਗੀ ਦੇ ਢੇਰ ਲੱਗੇ ਹਨ, ਉੱਥੇ ਹੀ ਸੀਵਰੇਜ ਦੇ ਪਾਈਪ ਅਤੇ ਪਾਣੀ ਦੀਆਂ ਨਿਕਾਸੀ ਨਾਲੀਆਂ ਵੀ ਬੰਦ ਪਈਆਂ ਹਨ। ਉਹਨਾਂ ਕਿਹਾ ਕਿ ਬਾਰ-ਬਾਰ ਨਗਰ ਪੰਚਾਇਤ ਦੇ ਅਧਿਕਾਰੀਆਂ ਨੂੰ ਬੇਨਤੀ ਕਰਨ ਦੇ ਬਾਵਜੂਦ ਵੀ ਕੋਈ ਇਸ ਪਾਸੇ ਧਿਆਨ ਨਹੀਂ ਦੇ ਰਿਹਾ। ਇਸ ਸਬੰਧੀ ਜਦ ਮੌਕੇ ਤੇ ਵਾਰਡ ਦੇ ਐਮ.ਸੀ ਸਤੀਸ਼ ਰਿਹਾਨ ਨੂੰ ਬੁਲਾਇਆ ਗਿਆ ਤਾਂ ਉਹਨਾਂ ਨੇ ਵੀ ਮੁਹੱਲਾ ਨਿਵਾਸੀਆਂ ਦੀ ਸਮੱਸਿਆ ਨੂੰ ਉਜਾਗਰ ਕਰਦਿਆਂ ਨਗਰ ਪੰਚਾਇਤ ਦੇ ਅਧਿਕਾਰੀਆਂ ਖਿਲਾਫ ਰੋਸ ਪ੍ਰਗਟ ਕੀਤਾ। ਉਹਨਾਂ ਕਿਹਾ ਕਿ ਨਗਰ ਪੰਚਾਇਤ ਸ਼ਾਹਕੋਟ ਪਾਸ ਮਸ਼ੀਨਾਂ ਤਾਂ ਹਨ, ਪਰ ਉਹ ਖਰਾਬ ਹੋਣ ਕਾਰਨ ਮੁਹੱਲਿਆਂ ਵਿੱਚ ਸੀਵਰੇਜ ਦੀ ਸਫਾਈ ਨਹੀਂ ਕੀਤੀ ਜਾ ਰਹੀ। ਉਹਨਾਂ ਏਡੀਸੀ ਜਲੰਧਰ ਪਾਸੋਂ ਮੰਗ ਕੀਤੀ ਕਿ ਸ਼ਹਿਰ ਦੀ ਸਫਾਈ ਵੱਲ ਨਗਰ ਪੰਚਾਇਤ ਦੇ ਅਧਿਕਾਰੀਆਂ ਦਾ ਧਿਆਨ ਦਿਵਾਇਆ ਜਾਵੇ ਤਾਂ ਜੋ ਸ਼ਹਿਰ ਨੂੰ ਸਾਫ਼ ਸੁਥਰਾ ਰੱਖਿਆ ਜਾ ਸਕੇ। ਸ਼ਾਹਕੋਟ ਤੋਂ ਪੰਜਾਬ ਨਿਊਜ਼ ਆਨਲਾਈਨ ਦੀ ਖਾਸ ਰਿਪੋਰਟ।
ਨਾਲੀਆਂ ਇੱਥੇ ਰੋਜ਼ ਹੀ ਬੰਦ ਹੁੰਦੀਆਂ, ਗੰਦ ਪਾਇਆ ਪਿਆ ਪੂਰਾ, ਸਾਰੇ ਪਾਸੇ ਬੰਦ ਕਰਾਓ। ਸਾਡੇ ਆਪ ਗਲੀ 'ਚ ਵੀ ਇਦਾਂ ਹੀ ਗੰਦ।
ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਇਹ ਗਲੀਆਂ ਮਹੱਲਿਆਂ ਵੱਲ ਥੋੜ੍ਹਾ ਜਿਹਾ ਖਿਆਲ ਕੀਤਾ ਜਾਵੇ। ਇੱਥੋਂ ਸਕੂਲ ਵਾਲੇ ਬੱਚੇ ਲੰਘਦੇ ਆ, ਬੜੀ ਪਰੇਸ਼ਾਨੀ ਹੁੰਦੀ ਆ, ਬੜੀ ਬਦਬੂ ਆਉਂਦੀ ਆ। ਔਰ ਮੈਂ ਸ਼ਹਿਰ ਦੀ ਕਮੇਟੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਪਲੀਜ਼ ਸਾਫ਼ ਸਫਾਈ ਵੱਲ ਵੀ ਧਿਆਨ ਕੀਤਾ ਜਾਵੇ। ਜਿਹੜੇ ਪ੍ਰਬੰਧਕ ਆ, ਉਹਨਾਂ ਨੂੰ ਆ ਕੇ ਇਸ ਵੱਲ ਗੌਰ ਕਰਕੇ ਆਪ ਦੇਖਣਾ ਚਾਹੀਦਾ ਵਾ। ਦੇਖੋ ਇੱਥੇ ਕੀ ਹਾਲ ਆ ਬਾਈ। ਇਹ ਇੱਕ ਮੀਂਹ ਦੇ ਨਾਲ ਦਰਿਆ ਵਰਗਾ ਮਾਹੌਲ ਬਣ ਜਾਂਦਾ ਸਾਰੇ ਗਲੀਆਂ ਮਹੱਲਿਆਂ ਦੇ ਵਿੱਚ। ਸੋ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਸ ਵੱਲ ਖਾਸ ਧਿਆਨ ਦਿੱਤਾ ਜਾਵੇ।
ਮੈਂ ਕਹਿਣਾ ਚਾਹੁੰਦਾ, ਤੁਸੀਂ ਦੇਖ ਹੀ ਲਿਆ, ਸਤਲੁਜ ਦਰਿਆ ਇੱਥੇ ਆ ਗਿਆ ਵਾ, ਕਿਉਂਕਿ ਮੈਨੂੰ ਨਹੀਂ ਲੱਗਦਾ ਸ਼ਾਇਦ ਕਿਤੇ ਬੰਨ੍ਹ ਹੀ ਨਾ ਟੁੱਟ ਗਿਆ ਹੋਵੇ। ਇਸ ਕਰਕੇ ਆ ਮਹੱਲਾ ਨਿਵਾਸੀ ਖੜ੍ਹੇ ਆ, ਜਿਨ੍ਹਾਂ ਦੇ ਘਰ ਵਾ, ਗੰਦਗੀ ਦੇ ਢੇਰ ਲੱਗੇ, ਮੱਛਰ ਇਹਨਾਂ ਦੇ ਘਰਾਂ ਦੀਆਂ ਕੰਧਾਂ ਤੇ ਬੈਠਾ। ਪ੍ਰਬੰਧਕ ਜਿਹੜੇ ਆ, ਉਹਨਾਂ ਦੇ ਸਿਰ ਤੇ ਜੂੰ ਨਹੀਂ ਸਰਕਦੀ। ਇੰਨਾ ਮਾੜਾ ਹਾਲ 1979 ਚ ਇਹ ਨੋਟੀਫਾਈਡ, ਪਹਿਲੋਂ ਏਰੀਆ ਕਮੇਟੀ ਬਣੀ ਸੀ, ਹੁਣ ਨਗਰ ਪੰਚਾਇਤ ਆ, ਇੰਨਾ ਹਾਲ ਮਾੜਾ ਕਦੀ ਨਹੀਂ ਹੋਇਆ। ਅੱਜ ਮੀਂਹ ਥੋੜ੍ਹੀ ਪਿਆ ਕਿਤੇ, ਨਾ ਕੋਈ ਪਾਣੀ ਦੀ ਨਿਕਾਸੀ, ਨਾ ਕੋਈ ਪਾਣੀ ਦਾ ਗੱਲ। ਇੰਨਾ ਮਾੜਾ ਹਾਲ ਮੈਂ ਆਪਣੀ 67, 68 ਸਾਲ ਦੀ ਉਮਰ ਦੇ ਵਿੱਚ ਪਹਿਲੀ ਵਾਰੀ ਦੇਖਿਆ। ਮਹੱਲੇ ਦੇ ਆ ਕੇ ਬੰਦੇ ਪਰੇਸ਼ਾਨ ਬਹੁਤ ਆ, ਪੈਦਲ ਬੰਦਾ ਕੋਈ ਲੰਘ ਨਹੀਂ ਸਕਦਾ, ਸਕੂਟਰ ਤੇ ਲੰਘਦੇ ਆ ਤੇ ਉਹਨਾਂ ਦੇ ਛਿੱਟੇ ਪੈਂਦੇ ਆ। ਕੋਈ ਇਹਦੀ ਸਾਰ ਨਹੀਂ ਲੈ ਰਿਹਾ। ਸ਼ਾਹਕੋਟ ਦੀ ਥਾਂ ਥਾਂ ਗੰਦਗੀ ਦੇ ਢੇਰ ਲੱਗੇ ਹੋਏ ਆ। ਮੈਨੂੰ ਨਹੀਂ ਪਤਾ ਦੁਸਹਿਰਾ ਗਰਾਊਂਡ 'ਚੋਂ ਜੇ ਅੱਗੇ ਡੰਪ ਚੁੱਕਿਆ ਵਾ ਤੇ ਹੁਣ ਓਡੀ ਨੂੰ ਵੱਡਾ ਡੰਪ ਸੜਕ ਦੇ ਉੱਤੇ ਬਣ ਗਿਆ। ਆਹ ਤੁਸੀਂ ਦੇਖ ਲਓ, ਜਾ ਰਹੇ ਆ ਲੋਕੀ, ਇਧਰੋਂ ਇਹ ਜਾ ਰਹੇ ਆ, ਇਧਰੋਂ ਉਹ ਦੇਖੋ ਸੜਕ ਤੇ ਜਾ ਰਹੇ, ਜਿੱਦਾਂ ਦਰਿਆ ਦੇ ਵਿੱਚੋਂ ਲੰਘਣਾ ਪੈਂਦਾ। ਮੈਨੂੰ ਨਹੀਂ ਪਤਾ ਵੀ ਪ੍ਰਬੰਧਕ ਜਿਹੜੇ ਚੁੱਪ ਕਰਕੇ ਕਿੱਦਾਂ ਬੈਠੇ ਆ। ਉਧਰ ਦੇਖੋ ਜੇ ਦੂਰੋਂ ਪੈਦਲ ਆ ਰਹੇ, ਪੈਦਲ ਲੰਘਣਗੇ ਕਿੱਦਾਂ? ਉਹ ਰਾਜੂ ਜੀ ਆ ਰਹੇ ਆ ਪੈਦਲ, ਉਹਨਾਂ ਦਾ ਲੰਘਣਾ। ਉਧਰ ਨੂੰ ਮਾਰੋ, ਉਧਰ ਨੂੰ ਵੀ ਮਾਰੋ ਪੱਤਰਕਾਰ ਸਾਹਿਬ, ਉਹ ਲੰਘਣਗੇ ਕਿੱਥੋਂ? ਵਿੱਚ ਦੀ ਦਰਿਆ ਵਿੱਚੋਂ ਲੰਘਣਗੇ? ਇੱਥੇ ਆ ਕੇ ਉਹ ਰੁਕ ਗਏ ਆ। ਦੱਸੋ ਉਹਨਾਂ ਦਾ ਹਾਲ ਕੀ ਕਰੀਏ? ਇਸ ਕਰਕੇ ਸ਼ਹਿਰ ਨੂੰ ਸੁਧਾਰਿਆ ਜਾਵੇ। ਮੈਂ ਪ੍ਰਸ਼ਾਸਨ ਕੋਲੋਂ ਬੇਨਤੀ ਕਰਦਾ, ਏਡੀਸੀ ਸਾਹਿਬ ਨੂੰ ਬੇਨਤੀ ਕਰਦਾ ਵਾਂ ਕਿ ਇੱਥੇ ਇੱਕ ਵਾਰੀ ਆਪ ਆ ਕੇ ਵਿਜ਼ਿਟ ਕਰੋ, ਇਹਨੂੰ ਸੁਧਾਰੋ। ਇੱਥੇ ਬਹੁਤ ਮਾੜਾ, ਚਾਰ ਚਾਰ ਮਸ਼ੀਨਾਂ ਜਿਹੜੀਆਂ ਪਈਆਂ, ਆਹ ਦੇਖੋ ਖੜੇ, ਚਾਰ ਚਾਰ ਮਸ਼ੀਨਾਂ ਪੰਪ ਵਾਲੀਆਂ ਪਈਆਂ। ਜਦੋਂ ਪੁੱਛੀਦਾ ਉਹ ਕਹਿੰਦੇ ਖਰਾਬ ਹੋ ਗਈਆਂ। ਮਸ਼ੀਨਾਂ ਬਣਨੀਆਂ ਕਦੋਂ ਆ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਪੈਦਲ ਬੰਦਾ ਮੁੜ ਗਿਆ ਵਾ ਪਿੱਛੇ, ਮੋਟਰਸਾਈਕਲ ਵਾਲਿਆਂ ਦੀ ਮਜਬੂਰੀ। ਇੱਕ ਉਹ ਦੇਖੋ, ਲੰਘ ਚਲੋ ਬੇਟਾ, ਆਹ ਦੇਖੋ ਕਿੰਨੇ ਮਾੜੇ ਹਾਲ ਦੇ ਨਾਲ ਆ ਰਹੇ ਆ।
ਰਿਆਜ਼ ਸਾਹਿਬ, ਤੁਸੀਂ ਕਰਾਓ ਕੰਮ, ਗੰਦ ਕਿੰਨਾ ਪਾਇਆ।